ਤੇ ਥਣ ਥੁਣ ਵਧੀਆ ਤੇ ਸਾਰੇ ਸੁਰ ਪੱਕੇ ਨੇ।
ਠੀਕ।
ਦੇਖੋ ਚੰਗੀ ਦਾ ਚੰਗਾ ਮੁੱਲ ਅਗਲਾ ਮੰਗੂਗਾ ਹੀ। ਸੋਨੇ ਨੇ ਸੋਨੇ 'ਚ ਵਿਕਣਾ ਹੈ, ਪਿੱਤਲ
ਉਹ ਤਾਂ ਯਾਰ
ਤੂੰ ਨਾ ਫਿਰ ਤੇਰਾ ਰੋਜ਼ਾ ਰੱਖਿਆ ਮੁੰਡਿਆ
ਨੇ ਪਿੱਤਲ 'ਚ ਵਿਕਣਾ ਹੈ, ਚਾਂਦੀ ਨੇ ਚਾਂਦੀ 'ਚ ਵਿਕਣਾ।
ਰੋਜ਼ਾ ਸਾਡਾ ਵੀ ਆ।
ਓਏ ਚੱਲ ਤੂੰ ਰੋਜ਼ੇ ਰੱਖਦਾ ਘੁਰੇ ਕੀ ਕਰਦਾ ਤੂੰ ਸੌਦੇ ਕਰ।
ਤੇਰਾ ਵੀ ਕੋਈ ਨਹੀਂ।
ਦਸ ਹਜ਼ਾਰ ਇਹ ਹਟਦਾ ਨਹੀਂ।
ਉਹ ਦੇ ਚਾਦੂ ਵਾਲਾ।
ਉਹ ਤੂੰ ਕੰਮ ਦੀ ਗੱਲ ਕਰਿਆ ਕਰ।
ਆ ਤੂੰ ਰੋਜ਼ੇ ਤੋਂ ਕੀ ਲੈਣਾ? ਆਹੋ, ਅਗਲੇ ਨੂੰ ਹੜ ਤੂੰ ਨਾਲ ਤੇਰੇ
ਆ ਫੜਾ।
ਹਾਂ ਰਾਜੂ
ਲੈ ਮੇਰੀ ਸੁਣ ਲੈ ਗੱਲ,
ਰੋਜ਼ੇ ਰੱਖੇ ਹੋਏ ਨੇ।
ਬੋਲ
ਤੂੰ ਖੜਾ ਤੜਕੇ ਦਾ ਲਖੀਰ ਕੱਢੀ, ਡਾਂਗ
ਜੀ।
ਉਧਰ ਹੀ ਸਾਈਡ ਵਾ ਧੁੱਪ ਪੈਂਦੀ ਇੱਧਰ
ਦੀ ਲਖੀਰ ਨਾ ਕੱਢ।
ਕਿੱਧਰ ਹੋਈਏ?
ਉਧਰ।
ਉਧਰ ਹੀ ਸਾਈਡ ਹੋ।
ਤੜਕੇ ਦਾ ਵੀਹ ਹਜ਼ਾਰ ਮੰਗੀ ਜਾਂਦੇ, ਵੀਹ ਬੂਦੀ ਤਾਂ ਨਹੀਂ ਵਿਕਦੀ।
ਆਹੋ ਹੋ ਉਧਰ ਪੱਕੀ ਗਣੀ।
ਹੁਣ ਉਹ ਬਾਈ ਜਾਂਦੇ ਨੇ, ਮਾਲ ਹੋ ਗਿਆ ਪੂਰਾ,
ਉਰੇ ਆ ਜਾ।
ਜਦੋਂ ਤੱਕ
ਇੱਕੇ ਪੱਠ ਲੈਣੀ ਹੈ ਬਸ ਉਹਨਾਂ ਨੇ, ਇੱਕੋ ਹੀ ਲੈਣੀ ਹੈ।
ਤੂੰ ਹੀ ਮੁਕਾ ਦੇ। ਮੈਂ ਤੈਨੂੰ ਸਵੇਰੇ ਜਿਹੜਾ ਕੋਈ ਕਿਹਾ ਕਿਹਾ ਤੂੰ ਆਪ ਹੀ ਮੁਕਾ ਦੇ।
ਮੈਂ ਮਕਾ ਦਿਆਂ ਨੌ ਹਜ਼ਾਰ ਲੈ ਲੈ ਫੜ ਫਿਰ।
ਨੌ ਵਾਲੀ ਆ, ਨੌ ਦੀ ਬਸ। ਨੌ ਵਾਲੀ ਹੈਗੀ ਆ ਬਾਏ ਕਹਦੇ ਆਪਦੇ ਦਿਲੋਂ ਕਹਦੇ ਨੌ ਦੀ ਹੈਗੀ ਆ, ਨੌ ਦੀ ਲੈ ਜਾ।
ਤੇ ਤੂੰ ਠਿਕਾਣੇ ਤੇ ਆ ਜਾ।
ਇੱਕੋ ਹੀ ਕਹਦਾ ਤੈਨੂੰ ਪੂਰੇ ਪੰਦਰਾਂ।
ਹਾਂ ਬੌਲੀਆਂ ਗੱਲਾਂ ਨਾ ਕਰ, ਦੋ ਮਿੰਟ ਦਾ ਸੌਦਾ ਨਿਬੇੜ ਦੇਣਾ ਬਸ। ਦੇਣੀ ਆ ਕਿਉਂ ਮਿੱਠੂ ਕਰਨੀ ਤੈਂ ਕਰਨੀ ਹੈ?
ਹਾਂ ਠੀਕ ਕਰਦੇ ਕਰਦੇ ਕੋਈ ਨਹੀਂ, ਤੇਰਾ ਕਿਹੜਾ ਕਿਹੜਾ
ਉਰੇ ਆ ਜਾ ਫਿਰ, ਇੱਥੇ ਆ ਜਾ।
ਲੈ ਚਾਚੇ ਲੈ ਮਨੇ
ਬੇਦਵਾਰੀ ਹੈ।
ਉਹ ਫੜੀ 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 ਭੱਜੂਗੀ ਬੇਟਾ।
ਫੜੀ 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 ਫੜੀ
ਪੱਟ ਦੀ ਪੂਗੀ ਪੱਟ ਜਾਂਦੀ ਹੈ।
ਜਾਂਦੇ ਹੋ ਜਾਂਦੇ ਆ।
ਜਾਂਦੀ ਹੈ ਕਿੱਧਰ?
ਐ ਫੜ ਐ।
ਪੱਟ ਬਾਹਰ ਨਿਕਲ ਖਾੜੇ ਚੋਂ।
ਨਹੀਂ ਨਹੀਂ, ਖਾੜੇ ਚ
ਲੈ ਫੜ ਲਓ। ਕੋਈ
ਲੈ ਛੋਟੇ ਵੀਰ ਅਸੀਂ ਲੈ ਰੁਪਈਆ ਲੈਣਾ ਦੱਸੋ ਕਹਿ ਕੇ ਪੰਜ ਸੌ, ਕੋਈ
ਵੜੋ ਇਹਨੂੰ।
ਅੱਛਾ ਲੈ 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 ਕਹਿ ਕੇ ਲੈ ਜੀ ਕਹਿ ਕੇ।
ਠੱਗੀ ਨਹੀਂ ਮਾਰਨੀ, ਸਾਹਮਣੇ ਕਹਿ ਕੇ ਲੈਣੇ ਆ, ਕੋਈ ਐ ਨਹੀਂ ਹੈਗਾ ਉਹਦੇ ਨਾਲ ਹੋਰ ਤੇਰੇ ਨਾਲ ਕੁਛ ਹੋਰ। ਕਿਤੇ ਤੈਨੂੰ ਐ ਕਹਿ ਦਈਏ ਲੈ ਇੰਨੇ ਦੀ ਤੇਰੀ ਬੇਇੱਜ਼ਤੀ ਉਤਲੇ ਸਾਡੇ, ਉਹ ਗੱਲ ਸਾਡੇ ਲਈ ਨਹੀਂ ਹੈਗੀ।
ਸਹੀ ਹੈ ਸਹੀ। ਹਾਂ ਬਸ ਗੱਲ
ਨਾ ਨਾ, ਸਾਹਮਣੇ ਗੱਲ ਕਰਨੀ।
ਵੇਚ ਨਾ ਵੇਚ, ਲੈ ਪੱਠ ਵੇਚਤੀ ਉਹਨਾਂ ਕਰ ਪੂਰੀ ਗਿਆਰਾਂ ਹਜ਼ਾਰ ਦੀ ਫੜਾ ਦੇ ਬਸ।
ਆ ਕਹਿ ਕੇ ਲਵੋ। ਨਹੀਂ ਯਾਰ ਰਾਜੂ ਨਹੀਂ ਰਾਜੂ ਉਹ ਨਹੀਂ ਰਾਜੂ ਨਹੀਂ ਯਾਰ
ਬਸ ਨਾ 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 ਬਸ ਫੜ ਲੈ
ਉਹ
ਰਾਜੂ ਨਹੀਂ ਯਾਰ ਰਾਜੂ ਨਹੀਂ ਯਾਰ ਨਾ ਬਾਈ ਇੱਕੋ ਮੇਰੀ ਸੁਣ ਲੈ ਬਸ ਮੇਰੀ ਬਸ ਮੇਰਾ ਰੋਜ਼ਾ ਪਹਿਲਾਂ ਮੇਰੀ ਪਹਿਲਾਂ ਮੇਰੀ ਸੁਣ ਲੈ।
ਨਾ, ਚੁੱਪ ਚੁੱਪ ਹੋ ਜਾ, ਚੁੱਪ ਹੋ ਜਾ। ਨਾ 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 ਹਾਂ ਹਾਂ ਹਾਂ
ਮੈਂ ਰੱਖਿਆ ਰੋਜ਼ਾ ਮੈਂ ਭਕਾਈ ਕਰਨੀ ਬਸ ਪੂਰਾ ਬਾਰਾਂ ਦੇ
ਚੱਲ।
ਬਸ ਮੈਂ ਤੈਨੂੰ ਸਾਰੇ ਛੱਡਤੇ ਹੁਣ।
ਮੈਂ ਇੱਕ ਗੱਲ ਦੱਸਾਂ ਤੈਨੂੰ, ਦੋਏ ਪਾਸਿਓਂ ਲਿਖਾਈ ਇਹੀ ਕਰ ਲੈ।
ਹਾਂ ਲਿਖਾਈ ਦੀ ਗੱਲ ਨਹੀਂ ਫਿਰ ਮੈਂ ਲਿਖਾਈ ਕਰਾ ਦੂੰ ਲਿਖਾਈ ਮੈਂ ਕਰਾ ਦੂੰ ਬਾਰਾਂ ਦੇ ਦੇ ਲਿਖਾਈ ਦੀ ਕਿਹੜੀ ਗੱਲ?
ਆਹ ਚਲਾ ਕਰ ਲਿਆ ਲਿਖਾਈ ਕਰਾ ਕਰਾ।
ਤੂੰ ਲਿਖਾਈ ਕਰਾ ਦੇਗਾ ਜਾਂ ਸਾਢੇ ਗਿਆਰਾਂ ਚ ਹੋ ਗਈ
ਹਾਂ ਬਾਰਾਂ ਦੇ ਦੇ ਫਿਰ ਤਾਂ ਉੱਥੇ ਹੀ ਆਜੂ
ਨਹੀਂ ਫਿਰ ਉੱਥੇ ਕਿਉਂ ਆ ਗਈ?
ਫਿਰ ਤਾਂ ਉੱਥੇ ਹੀ ਆ ਗਈ ਕਹਾਣੀ।
ਨਾ, ਇੰਨੀ ਮਾਰ ਨਾ ਕਰ।
ਬਸ ਸਾਢੇ ਗਿਆਰਾਂ ਹੋ ਗਈ ਲਿਖਾਈ ਆਪਣਾ ਆਪਣੀ ਕਰਾ ਲਓ ਬਸ। ਲੈ ਮੈਂ ਵੀ ਤੇਰਾ ਮਾਨ ਕਰਦਾ।
ਕੋਈ ਨਹੀਂ, ਤੂੰ ਰਾਜੀ ਰਹਿ ਲੈ ਸਰਦਾਰਾ ਪਾ
ਲੈ ਜਾ।
ਆ ਫੜ ਵੀ ਫੜ।
ਰੱਬ ਵਾਧਾ ਕਰੇ, ਹੋਰ ਲੈਣ ਦੀ ਲੋੜ ਹੀ ਨਹੀਂ,
ਆ ਸਾਈ ਫੜ ਆ ਦੋ ਸੌ ਰੁਪਇਆ ਫੜ।
ਆ ਜਾਂਦੀ ਆ
ਚੰਗੇ ਪਸ਼ੂ ਨੇ
ਆ ਰੁਪਇਆ ਉਹਨੂੰ ਫੜਾ ਉਹਨੂੰ।
ਜਾਂਦੀ ਆ ਮੈਨੂੰ
ਉਹ ਤਾਂ ਉਹਦਾ ਹੈ।
ਹਾਂ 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 ਇਹਦਾ
ਓਏ ਉਹ ਮੁੰਡਿਆਂ ਦਾ ਨੋਟ।
ਲਓ ਜੀ,
ਆਹ ਮੁੰਡਿਆਂ ਦਾ ਹੈ।
ਉਹਨਾਂ ਉਹਨਾਂ ਲੈ ਰਿਹਾ ਇਹ।
ਸਾਢੇ ਗਿਆਰਾਂ ਹਜ਼ਾਰ ਦਾ ਸੌਦਾ ਹੋ ਗਿਆ।
ਅੱਛਾ ਲੈ ਲਿਆ,
ਹਾਂ, ਬੱਕਰਾ ਦਬਾ ਕੇ।
ਹਾਂ ਦੋ ਸੌ ਲਿਆ ਤੀ ਨਾਲ।
ਹਾਂ, ਭੁੱਲੇ ਨਾ
ਗੂਗਲ ਪੇ ਕਰ।
ਨਹੀਂ ਕਿਸੇ ਨਾਲ ਬੇਈਮਾਨਾ ਨਹੀਂ ਕਰਨਾ, ਆਪਾਂ ਕਹਿ
ਕਰ। ਨਾ ਨਾ,
ਉਹ ਉੱਥੇ ਚੱਲ ਬਾਈ, ਜੇ ਆਉਣਾ ਮੈਥੋਂ
ਕੇ ਲੈ ਲਾਂਗੇ।
ਬੱਕਰਾ ਦਬਾ ਕੇ।
ਉੱਥੇ ਚੱਲ।
ਇਹ ਟਾਈਮ ਰੱਬ ਨੇ ਦਿੱਤਾ ਆਪਾਂ ਨੂੰ, ਠੰਡਾ ਕਰਕੇ ਖਾ ਲੈ,
ਚੱਲ ਚੱਲ
ਨਹੀਂ, ਉਹ ਕਹਿੰਦੇ ਵੀ ਹੁਣ ਹੀ ਹੁਣ ਹੀ ਛੱਡਿਆ।
ਕਿਸੇ ਨਾਲ ਠੱਗੀ ਨਹੀਂ ਮਾਰਨੀ। ਕਿਉਂ ਜੀ?
ਹਾਂ ਹਾਂ ਇਹ ਗੱਲ।
ਆ ਲੈ ਮਨੀ
ਇਹ ਰੱਬ ਨੇ ਟਾਈਮ ਦਿੱਤਾ ਹੈ, ਠੰਡਾ ਕਰਕੇ ਖਾ ਲੈ ਤੇ ਕੱਪੜਾ ਵੀ ਖੱਦਰ ਦਾ ਹੰਡਾ ਲੈ।
ਕਹਿੰਦੇ ਉਹ ਕਹਿੰਦੇ ਤੁਸੀਂ ਹੀ ਰੱਖ ਲਓ।
ਬਸ ਠੀਕ ਹੈ, ਰੱਖ ਲੈ।
ਅਸਲ ਦਾ ਕੱਪੜਾ ਨਹੀਂ ਮਿਲਦਾ ਹੁਣ।
ਹਾਂ ਮਿਲਦਾ ਨਹੀਂ, ਠੰਡਾ ਰਹਿੰਦਾ।
ਮਿਲਦੀ ਨਹੀਂ ਹੁਣ।
ਹਾਂ
ਸਾਢੇ ਗਿਆਰਾਂ। ਠੰਡਾ ਤਾਂ ਰਹਿੰਦਾ ਹੁਣ, ਮਿਲਦੀ ਨਹੀਂ ਖੱਦਰ ਦਾ।
ਹਾਂਜੀ ਹਾਂਜੀ,
ਗਈ ਦੀ ਹੈ।
ਨਹੀਂ ਆਪਣਾ ਆਪਣੀ
ਲਿਖਾਈ ਆਪਣਾ ਆਪਣੀ
ਆਪੋ ਆਪਦੀ ਕੋਈ ਗੱਲ ਨਹੀਂ ਯਾਰ, ਕੀ ਲਿਖਾਈ
ਆਪਣਾ ਆਪਣੀ।
ਲਿਖਾਈ ਆਪਣਾ ਸੌ ਰੁਪਏ ਨਾਲ ਕਿਉਂ ਲੱਗਿਆ?
ਨਾਲ ਹੁੰਦਾ ਹੈ, ਕੋਈ ਗੱਲੇ ਨਹੀਂ।
ਆਹੋ ਆਪੋ ਆਪਣੀ ਹੈ।
ਜ਼ਮੀਨ ਖਾਨ।
ਹਾਂਜੀ।
ਹੋ ਗਿਆ।
ਕੱਟੇ ਗਏ ਜੀ ਉਧਰੋਂ ਤਾਂ। ਜੋੜੀ ਦਾ ਦੱਸ ਕਿੰਨੇ ਰੁਪਏ ਮੰਗਦਾ?
ਜੋੜੀ ਦਾ ਚੌਦਾਂ ਹਜ਼ਾਰ ਮੰਗ।
ਕੋਈ ਸਾਹ ਬਚਾਈ।
ਚੌਦਾਂ ਹਜ਼ਾਰ ਰੁਪਏ ਮੰਗਿਆ ਜੋੜੀ ਦਾ।
ਉਹ ਸਾਈ ਵਾਲਾ ਕੱਢ ਬਈ ਪੈਸੇ।
ਜਦੂਆ।
ਹਾਂ, ਕੱਢ। ਬਾਬਾ ਜੀ ਪਸੰਦ ਨੇ?
ਨਹੀਂ ਜੀ, ਨਹੀਂ।
ਖਾੜਾ ਖੁੱਲਾ ਕਰ ਲਾ ਮਾੜਾ ਜਿਹਾ।
ਹੈਂ?
ਉਧਰਲੇ ਪਾਸੇ ਵਾਸੇ ਦੇਖ ਤੂੰ ਪਰਲੇ ਪਾਸੇ।
ਕੀ ਹੈ? ਉਹ ਮੰਗੀ ਜਾਂਦੇ, ਅਸੀਂ ਕਿਹੜਾ ਲਾਤੇ ਉਹਨਾਂ ਤੇ ਉਹਨੇ।
ਕਰ ਜਾ ਤੇ ਇਹ ਚ ਵਧੀਆ ਲੋੜ ਹੈ।
ਨਹੀਂ ਨਹੀਂ ਫਿਰ ਦਸ ਹਜ਼ਾਰ ਬਸ।
ਬਈ ਅਸੀਂ ਆਪਦੀ ਮਰਜ਼ੀਆਂ ਲੈ ਕੇ ਦੇਵਾਂਗੇ।
ਫਿਰ ਜੇ ਤਾਂ ਤੁਸੀਂ ਇਹ ਲੈ ਲਓ, ਤੁਸੀਂ ਬੋਲਣੀ ਤਾਂ ਆਪੇ ਜਾਂਦੇ ਹੋ। ਸਾਨੂੰ ਦਸ ਹਜ਼ਾਰ ਦੀਆਂ ਧਾਰਨਾ ਇਹਨੂੰ ਦੇਊਗਾ ਅਗਲਾ। ਅਸੀਂ ਥੱਲਿਓਂ ਚੱਕਦੇ ਸਟਿੱਪਣੀ ਤਾਂ ਦੱਸਦੇ।
ਜਦੋਂ ਅਸੀਂ ਭਾਬੀ
ਆਪੇ ਕਹੀਓ ਦਸ ਹਜ਼ਾਰ ਦੀਆਂ, ਦਸ ਹਜ਼ਾਰ ਦੀਆਂ, ਜੇ ਤਾਂ ਤੁਸੀਂ ਚੁੱਪ ਕਰ ਜਾਓ।
ਅਸੀਂ ਤਾਂ ਬੋਲੇ ਨਹੀਂ ਕੋਈ।
ਆਪਦੀ ਗੱਲ ਕਰ ਰਹੇ, ਤੁਸੀਂ ਕਰ ਲਓ ਕੋਈ।
ਭਾਈ ਦਸ ਹਜ਼ਾਰ ਦੀਆਂ ਕਹਿੰਦਾ ਉਹ, ਦਸ ਹਜ਼ਾਰ ਦੀਆਂ ਦਿੰਨੇ?
ਨਹੀਂ ਜੀ।
ਹੈਂ?
ਨਹੀਂ।
ਹੋਰ ਕਿੰਨੇ ਦੀਆਂ? ਤੇ ਫਿਰ ਚੌਦਾਂ ਦੀਆਂ ਵੀ ਨਹੀਂ ਹੈਗੀਆਂ ਇਹ।
ਸਾਢੇ ਬਾਰਾਂ ਦੀਆਂ ਲੈ ਜਾਓ।
ਕੋਈ ਬਾਰਾਂ ਦੀਆਂ ਨਹੀਂ, ਹੋਰ ਨਹੀਂ। ਉਹਦਾ ਹੱਥ ਕਰ ਬਾਈ, ਪੈਸੇ ਕੱਢਦਾ ਬਸ।
ਚੱਲ ਬਈ। ਕਿੰਨੇ ਕੁ ਖਰਚਣੇ ਨੇ?
ਯਾਰ ਕਮਾਲ ਕੀ ਹੈ?
ਨੌ ਹਜ਼ਾਰ।
ਪਹਿਲਾਂ ਤਾਂ ਕਹਿੰਦਾ ਸੀ ਦਸ ਦੀਆਂ ਲੈ ਲੈ।
ਛੋਟਾ ਜਾਨਵਰ ਦੇਖ ਲਾ ਕੋਈ।
ਐਦੂ ਛੋਟਾ ਕਿਵੇਂ ਪਾਲੇਗਾ ਭਲਾ?
ਨਹੀਂ ਹੈਗਾ।
ਨਹੀਂ ਪਲਦੀਆਂ ਵੀਰੇ, ਅਸੀਂ ਨਹੀਂ ਐਦੂ ਛੋਟੇ ਦਵਾਉਂਦੇ, ਮਰ ਜਾਣਗੀਆਂ।
ਆ ਲੈ ਲੈ।
ਹਾਂ, ਆ ਲੈ ਲੈ ਲੈ, ਤੂੰ ਵੀ ਸੁਨੱਖੀਆਂ ਨੇ। ਕੱਢ ਦੇ, ਕੱਢ ਦੇ, ਕੱਢ ਦੇ। ਚੱਕ ਪਾਲ ਲੈ, ਫੜਾ ਦਸ ਹਜ਼ਾਰ ਲੈ ਜਾ, ਚੱਕ।
ਉਹ ਛੋਟੇ ਜਿਹੇ।
ਫੜਾ, ਕੋਈ ਗੱਲ ਨਹੀਂ, ਲੈ ਜਾ। ਉਹ ਫੜ ਫੜ, ਬੱਕਰੀਆਂ ਤੂੰ ਚੰਗੀਆਂ ਨੇ। ਨਾ ਪਾ ਪਾ ਗੋਦੀ ਚ ਬਾਬੇ ਦੇ।
ਦੱਸ ਬਈ।
ਹੈ ਜਿਆਦੇ ਹੈ?
ਲਵੋ ਯਾਰ।
ਹੋਰ ਕਿੰਨੇ ਦੀਆਂ ਨੇ? ਹੈ ਅਗਲੇ ਦੀ ਗੱਡੀ ਲਹਾਈ ਐ, ਜਾਂਦਾ ਰੋਕਿਆ ਐ। ਤੈਨੂੰ ਢਿੱਡ ਚੋਂ ਲਿਕੜ ਦਾ ਬੱਚਾ ਨਹੀਂ ਕੋਈ ਦਿੰਦਾ। ਦੱਸੋ ਕਿਹੜਾ ਪਾਲੀ ਦਿੰਦਾ? ਸਾਰੇ ਪਾਲੀਆਂ ਉਰੇ।
ਨਾਲੇ ਮੇਹ ਨੇ ਦੇਖੋ।
ਉਹੀ ਲੈ ਲੈ ਫਿਰ ਬਈ।
ਸਾਲੀਆਂ ਲੰਗੂਰ, ਓਏ ਇਹ ਵਧੀਆ ਚ ਨੇ, ਲੰਗੂਰ ਵਰਗੀਆਂ।
ਵਧੀਆ।
ਪਾਲ ਤਾਂ ਲਵਾਂ, ਪਾਲ ਨਾਲ।
ਫਿਰ ਇਹ ਲੈ ਜਾਓ।
ਕਿਉਂ ਬਈ ਪਚਾਸੀ ਸੌ ਲੈਣਾ?
ਨਹੀਂ।
ਉਹਨੇ ਬਿਨਾਂ ਪੁੱਛੀ ਇਸ ਤਾਂ ਕਹਤਾ ਵੀ ਲੈ ਚੱਲ ਦੱਸ ਦੇ ਦੇ। ਉਹਨੇ ਤਾਂ ਅਜੇ ਮੁੱਲ ਵੀ ਨਹੀਂ ਕਰਿਆ। ਤੇਰੀ ਗੱਲ ਤੇ ਹੀ ਫੁੱਲ ਛਾੜ ਦੇ ਇਸ ਤਾਂ ਵੀ ਗਾਹਕ ਮੰਡੀ ਚੋਂ ਖਾਲੀ ਨਾ
ਅਸੀਂ ਅੱਜ ਤਾਂ ਹੀ ਆਏ ਸੀ ਵੀ ਚੱਲ ਦੇਖਦੇ ਕੋਈ ਨਗ ਲਿਆਉਂਦੇ।
ਫਿਰ ਸਾਡੇ ਤਾਂ ਲਾਣੇਦਾਰਾ ਹੁਣ ਚਾਪਰ ਕੀ ਗੱਲ ਕੀ ਕਰੀਏ? ਫੜੀ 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 ਫੜੀ, ਛੱਡੀ ਨਾ।
ਬੜੀ ਨਹੀਂ ਜਾਣੀ ਇਹ, ਭੈਣ ਦੀ ਬਾਹਲੀ ਤੇਜ਼ ਆ।
ਕਿਵੇਂ ਪੱਤੇ ਖਾ ਰਹੇ ਨੇ ਉਹ ਬਾਈ? ਖੜ ਜਾ।
ਕੋਈ ਨਹੀਂ ਖੜਾ।
ਬਾਦੀ ਗੱਡੀ ਚ ਫਿਰ ਨਹੀਂ ਲੈਣੀ ਆ। ਚਲੋ ਫਿਰ ਕੇਸੇ ਖਤਮ ਹੈ ਤਾਂ ਮਰ ਗਿਆ ਕੇਸ।
ਕਿੰਨੇ ਦਿੰਦੇ ਨੇ ਇਹ?
ਪਚਾਸੀ ਦਾ ਥੋੜਾ
ਤੇਰਾ ਵੀ ਘਾਟਾ ਬੜਾ ਜਾਂ ਵਾਧਾ।
ਦਸ ਹਜ਼ਾਰ ਦੇ ਰੱਖ ਲਓ।
ਦਸ
ਦੱਸ ਦਿਆਂ ਤੈਨੂੰ ਮੈਂ ਕਿਹਾ ਤੀ ਵੀ ਲੈ ਜਾ।
ਸਾਢੇ ਅੱਠ ਹਜ਼ਾਰ।
ਤੇ ਮਾੜੇ ਨਹੀਂ।
ਤੂੰ ਨੌ ਹੀ ਫੜਾ ਫੜਾ।
ਫੜਾ ਯਾਰ।
ਫੜ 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 ਫੜ। ਸਾਡੀ ਤਾਂ ਦਲਾਲੀ ਦੇਵੇਂਗਾ ਪੰਜ ਸੌ ਰੁਪਇਆ ਖੁਸ਼ ਹੋ ਕੇ ਜਿਹੜੀ ਲੈਨੇ ਅਸੀਂ, ਸਾਡੀ ਤਾਂ ਦੇਵੇਂਗਾ ਦਲਾਲੀ। ਫੜ ਦੇ ਮੁੰਡੇ ਨੂੰ ਰੁਪਈਏ, ਲਾ ਡਾਲਾ।
ਇਹ ਨੌ ਹਜ਼ਾਰ ਰੁਪਈਆ।
ਲਿਆ।
ਲੈ ਭੱਜ, ਤੂੰ ਕਿੱਧਰ ਭੱਜੇਗਾ ਹੁਣ ਪੰਚਾਇਤ ਚੋਂ?
ਲੋ ਜੀ।
ਬੋਣੀ ਵਾਲਾ ਦਾ ਦੀਨ ਕਰਿਆ ਤਾਂ ਜਿਹੜੇ ਨੂੰ ਕਰਾ ਕੇ ਜਾਂਦਾ ਬਾਬੇ ਤੋਂ।
ਇਹ ਨੋਟ ਕਰਾ।
ਨੌ ਹਜ਼ਾਰ ਦੀ।
ਤੇ ਸਿੱਧਾ ਮੈਂ ਚੱਕਰਾਂ ਦੇ ਮਾਰੀ।
ਪੰਜ ਸੌ ਤੋਂ ਪੰਜ।
ਹੈਰਾਨ ਕਿਉਂ ਕਰੀਓ ਵਪਾਰੀ ਵਿਚਾਰੇ ਦੀ?
ਉਹ ਸਾਡਾ ਕੰਮ ਕੀ ਆ ਬਈ, ਬਹੁਤ ਦੂਰੋਂ ਆਉਂਦੇ ਚੱਲ ਕੇ। ਯਾਰ ਸਾਡਾ ਭਾੜੇ ਵੀ ਲੱਗ ਜਾਂਦਾ ਯਾਰ ਦਾ ਲਾਦਾ ਭਾੜੇ ਦਾ।
ਲੈ ਇੱਧਰ ਮੂੰਹ ਕਰ ਲੈ ਰਾਜੂ।
ਚਾਰ, ਪੰਜ, ਛੇ, ਸੱਤ, ਅੱਠ, ਨੌ, ਦੁਬਾਰਾ ਗਿਣ ਲੈ।
ਠੀਕ ਹੈ ਜੀ।
ਬੱਚਿਆਂ ਨਾ ਭੱਜਣ, ਬੱਚਿਆਂ ਫੜ।
ਤੇਰੇ ਬੱਚੇ ਬਈ ਬਾਬਾ ਫੜ ਲੈ ਹੁਣ।
ਅੱਠ ਨੌ, ਠੀਕ ਹੈ ਜੀ।
ਲਿਆਓ ਜੀ, ਇੱਕ ਪੰਜਾ ਦੇ ਦਿਓ।
ਪਰਚੀ ਕਰਾਇਆ।
ਇੱਕ ਗੱਲ ਸੁਣ, ਹਰਿਆਣੇ ਚੋਂ ਸਾਡਾ ਮਿੱਤਰ ਹੈ, ਇਹ ਮਾਲ ਬਹੁਤ ਦਵਾਤਾ ਇਹਨੂੰ, ਹਰਿਆਣੇ ਚੋਂ ਆਇਆ ਦੂਰੋਂ। ਇੱਕੋ ਹੀ ਸਹੀ ਰੇਟ ਮੰਗੀ, ਚੂਨੇ ਚਿੱਟਾ ਹੈ ਤੇ ਬਾਹਰ ਨਾ ਮਾਰੀ।
ਇੱਕੀ ਹਜ਼ਾਰ ਦੀ।
ਨਹੀਂ ਦੇਣੀਆਂ।
ਤੁਸੀਂ ਦੱਸ ਦਿਓ ਜੀ।
ਅਸੀਂ ਦੱਸ ਦਈਏ, ਅਸੀਂ ਤਾਂ ਇੱਕ ਚ ਨਿਬੇੜਾਂਗੇ।
ਹਾਂਜੀ।
ਦੇਣੀਆਂ ਨੇ ਦੇ ਦੀ, ਨਹੀਂ ਦੇਣੀਆਂ ਜ਼ਮੀਨਾਂ ਦੀ।
ਕੋਈ ਨਹੀਂ, ਇੱਕ ਦਿਨ ਨਿਬੇੜ ਲਾਂਗੇ ਜੀ, ਕੋਈ ਗੱਲ ਨੀ।
ਸਾਈ ਵਾਲਾ ਕੱਢੋ।
ਜਾਦੂ ਆ।
ਹਾਂ, ਉਹ ਜਿਹੜਾ ਉਹਨਾਂ ਤੋਂ ਬੱਟੇ ਲਿਆ ਦੋ ਸੌ ਦੇ।
ਆਜਾ ਥੋੜਾ ਕੱਢ ਦੋ ਸੌ ਵਾਲਾ।
ਉਹੀ ਇਹੀ ਨਹੀਂ ਇਹਦਾ ਚਲਾਉਣੀ ਨਹੀਂ, ਇਹਦਾ ਉਹ ਉਹ ਕਰਾ ਕੇ ਰੱਖਣੀ ਹੈ।
ਲੈਮੀਨੇਸ਼ਨ।
ਤਪਾਰ ਨਹੀਂ ਮਾਰਦੇ, ਨਾ ਦੇਈ ਨਾ ਦੇਈ। ਅਸੀਂ ਇਹਨਾਂ ਚੋਂ ਤੇਥੋਂ ਕਹਿ ਕੇ ਛੇ ਸੌ ਰੁਪਇਆ ਲਵਾਂਗੇ, ਛੱਡਦੇ ਨਹੀਂ। ਨਾ ਦੇ ਫਿਰ, ਜਾ ਦੇ ਫਿਰ, ਤੂੰ ਰੱਖ ਲੈ ਬਈ।
ਜ਼ਿਆਦੇ ਯਾਰ, ਜ਼ਿਆਦੇ ਹੈ।
ਫਿਰ ਫਿਰ ਐ ਕਰ, ਅਸੀਂ ਇਥੋਂ ਮੰਡੀ ਚੋਂ ਵਗ ਜਾਣੇ ਨਿਕਲ ਕੇ, ਤੂੰ ਆਪੇ ਵੇਚ ਲੈ।
ਚੱਲ ਕੋਈ ਨਹੀਂ।
ਚੱਲ ਕੋਈ ਨੀ।
ਬਸ ਵੇਚਤੀਆਂ ਪੂਰੀਆਂ ਪੰਦਰਾਂ ਹਜ਼ਾਰ ਦੀਆਂ। ਚੁੱਪ ਨਾ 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 ਨਾ, ਪਾ ਲੈ, ਚੱਕ ਕੇ ਲੈ ਜਾ, ਲੈ ਜਾ ਚੱਕ ਕੇ।
ਨਾ, ਇੰਨਾ ਧੱਕਾ ਇੰਨਾ ਧੱਕਾ ਨਾ ਕਰੋ। ਨਹੀਂ ਨਹੀਂ, ਇੰਨਾ ਧੱਕਾ ਫਿਰ ਤਾਂ ਇਹ
ਹੋ ਗਿਆ, ਮੈਂ ਕਹਿੰਦਾ ਨਹੀਂ ਲੈਂਦੇ ਉਹ, ਤੇਰਾ ਦਿਮਾਗ ਖਰਾਬ ਹੈ, ਲੈਂਦੇ ਨਹੀਂ। ਆ ਰੱਖ ਲੈ, ਲੈ ਜਾ।
ਅੱਲਾ ਜੀ ਆ
ਨਹੀਂ,
ਨਾ ਨਾ ਨਾ, ਉਹ ਬਸ ਮੰਨ ਜਾ।
ਪੱਠਾ ਸਾਡੇ ਗੱਡੀ ਚ ਲੈ ਜਾਓ।
ਲਿਖਾਈ ਫਿਰ ਤੁਸੀਂ ਕਰਵਾ ਦਿਓ।
ਸਾਂਝੀ ਰਖਾਈ ਹੋਊ ਬਾਈ।
ਨਹੀਂ, ਫਿਰ ਇੰਨਾ ਨਾ, ਲਿਖਾਈ ਕਰਵਾ ਦਿਓ।
ਹਾਂਜੀ, ਤੈਨੂੰ ਗੱਡੀ 'ਚ ਮਾਰ ਯਾਰ।
ਇਹ ਵੀ ਤੁਹਾਡਾ ਮਾਣ ਕਰਿਆ ਫਿਰ ਪੰਪ।
ਅੱਧਾ ਤਾਂ ਹੈਗਾ ਨਾ ਦਿਖਾਈ
ਨਹੀਂ, ਘੱਟ ਨਹੀਂ।
ਸਾਂਝੀ ਹੋ ਰਖਾਈ ਯਾਰ।
ਆਪਣੇ ਆਪਣੇ ਕਰਾ।
ਸਾਂਝੀ ਰਖਾਈ ਹੋਊ ਬਸ।
ਬਸ ਠੀਕ ਆ।
ਉਹ ਕਿੱਡੀ ਕੀ ਗੱਲ ਹੈ।
ਨਹੀਂ ਨਹੀਂ, ਪੰਜ ਸੌ ਤੁਹਾਨੂੰ ਵੀ ਦੇਣਾ ਜੀ।
ਐ ਨਾ ਕਰੋ, ਧੱਕਾ
ਐਸਾ ਫੇਰ
ਪੰਜ ਸੌ ਲਗਾਈ ਜੇ ਲੈਣਾ ਤਾਂ।
ਮਾਰੋ ਨਾ।
ਉਹ ਜਰ ਜੇ ਇੱਕ ਤੇਰੀਆਂ ਵੇਚਤੀਆਂ, ਤੂੰ ਸਾਡੀ ਇੱਜ਼ਤ ਕਰ।
ਸਾਡੇ
ਤੁਹਾਡੀ ਤਾਂ ਇੱਜ਼ਤ ਕਰਦਾ ਫਿਰ ਮੈਂ।
ਇੱਜ਼ਤ ਹੀ ਤੁਹਾਡੀ ਤਾਂ ਹੀ ਤਾਂ ਤੁਹਾਨੂੰ ਤਾਂ ਹੀ
ਸਾਡੇ ਪਿੱਛੇ ਲੜ ਪਏ ਸਾਡੇ ਪਾਸ।
ਨਾ ਨਾ, ਤੁਹਾਡੇ ਪਿੱਛੇ
ਨਾ ਇਹ ਕੰਮ ਨਾ
ਤਾਂ ਹਾਂ
ਨਹੀਂ ਲੜਦੇ, ਐ
ਕਰ।
ਤਾਂ ਹੀ ਤੁਹਾਨੂੰ ਹਾਂ ਕਰਦੇ।
ਕਹਿੰਦੇ ਵੀ ਪੈਸੇ ਘੱਟ ਆ ਤੇਰੇ ਤੇਰੇ ਸਾਹਮਣੇ ਦੇਈ ਜਾਂਦੇ ਸੀ।
ਲਿਖਿਆਈ ਆਪੋ ਆਪਦੀ ਹੈ। ਛੱਡੀ ਨਾ ਛੱਡੀ ਰੁਪਿਆ, ਲਿਖਿਆਈ ਤੁਹਾਡੀ ਆਪੋ ਆਪਦੀ ਹੈ। ਆ ਜਾ, ਲਿਖਿਆ ਲਿਖਿਆ।
ਨਹੀਂ, ਘੱਟ ਨੇ, ਘੱਟ ਨੇ,
ਉਹ ਪੈਸੇ ਲਿਖਿਆ।
ਨਹੀਂ ਰਾਜੂ, ਬੜਾ ਹੈਗਾ।
ਵੀਹ ਦੀਆਂ ਕਰਾ ਦੇ।
ਕੀ ਕਰਾ ਦੇ?
ਵੀਹ ਦੀਆਂ ਆ ਤੁਹਾਡੇ ਸਾਹਮਣੇ ਹੁਣ ਸਾਢੇ ਸਤਾਰਾਂ ਦਾ ਹੋਣੀ ਤੇ ਤੁਹਾਡੇ ਸਾਹਮਣੇ ਮੋੜਿਆ ਉਹਨਾਂ ਨੂੰ।
ਕੌਣ ਦਿੰਦਾ ਸੀ?
ਉਹ ਬਾਬਾ ਉਹ ਬਾਬਾ ਯਾਰ,
ਉਹਨਾਂ ਲੈ ਵੀ ਗਿਆ ਉਹਨਾਂ ਨੂੰ।
ਤਾਂ ਪਾਤੀਆਂ ਗੱਡੀ 'ਚ।
ਉਹ ਨਾ ਗਿਆ ਜਿਹੜਾ। ਚਲ ਪਾ ਤਾਂ ਦਿੱਤੇ, ਫਿਰ ਇਹ ਹਿਸਾਬ ਨਾਲ ਤਾਂ ਕਰੂਗੀ ਢੰਗ।
ਉਹਦਾ ਬਾਪ
ਮੈਨੂੰ ਨਾ ਗਰੀਬ ਨੂੰ ਮਾਰੋ, ਮੈਂ ਤਾਂ ਆਪ ਕਿਰਾਏ ਤੇ ਗੱਡੀ ਕਰਕੇ ਆਇਆ।
ਜਦ ਪੰਦਰਾਂ ਦੋ ਸੌ ਮਿਲ ਜੂ ਤੈਨੂੰ ਬਸ।
ਨਹੀਂ, ਇਹ
ਨਾ ਹੁਣ ਨਹੀਂ ਮੁੜਦੀਆਂ ਬਾਈ, ਨਾ ਤੇ ਜਾ ਭੱਜਾ।
ਪੱਠਾ ਨਹੀਂ ਹੁੰਦਾ ਗੱਡੀ 'ਚ।
ਇਹ ਨਹੀਂ ਮੁੜਦੀਆਂ।
ਤਾਂ ਪੈਸੇ ਵੀ ਨਾ।
ਨਾ ਕੁਛ ਵੀ ਨਹੀਂ ਮਿਲਦਾ, ਜਾ ਵਗ ਜਾ।
ਆਹੋ ਬਸ ਇੱਕ ਵਾਰ
ਗੂਗਲ ਪੇ ਕਰਾ।
ਟਿਕਦਾ ਹੀ ਨਹੀਂ ਮੇਰੇ ਯਾਰ, ਕਮਾਲ ਕਰਦਾ ਤੂੰ। ਪੈਸੇ ਕੱਟ ਲੈ ਜਾ, ਲਹਾ ਦੇ ਭਾਈ, ਬਸ ਲਹਾ ਦੇ, ਕੋਈ ਗੱਲ ਨਹੀਂ। ਦੋਵਾਂ ਦੇ ਕਿੰਨੇ ਰੁਪਈਏ ਨੇ?
ਦਾ ਰੁਪਿਆ ਜੀ।
ਹਿਸਾਬ ਨਾਲ ਮੰਗ ਲੈ।
ਅਠਾਰਾਂ ਹਜ਼ਾਰ ਰੁਪਇਆ ਬਾਈ।
ਆਹ ਹੁਣ ਪੱਠਾ ਵਧੀਆ ਨੇ।
ਕਿਹੜੇ ਨੇ ਕਾਲੇ ਵੀਰੇ?
ਆ ਬੱਚੀਆਂ ਨੇ, ਕਾਲੀ ਆਹ ਤੇ ਇੱਕ ਆਹ।
ਇੱਕ ਲਾਲ ਪੱਠਾ ਬਈ, ਇੱਕ ਕਾਲੀ ਆ।
ਹੈਂ?
ਅਠਾਰਾਂ ਹਜ਼ਾਰ ਰੁਪਈਆ।
ਬੁਲਾ ਸਰਦਾਰ ਨੂੰ।
ਅਗੇ ਮਾਰਦਾ ਖੜੇ ਨੇ।
ਸਾਈ ਵਾਲਾ ਕੱਢੋ ਦੋ ਸੌ ਦਾ।
ਜਾਦੂ ਆ।
ਹਾਂ, ਉਹੀ ਹੈ।
ਉਹੀ ਹੈ ਇਹ ਜੋ ਉਹੀ ਹੈ, ਉਹਦਾ ਅੱਡ ਪਾ ਲੈਣਾ।
ਕੋਈ ਹੋਰ ਹੈ?
ਉਹ ਨੰਬਰ ਲਿਖਿਆ ਹੋਇਆ।
ਕਰੀਏ ਜੀ।
ਅੱਜ ਮੈਂ ਤੇਰੇ
ਨੇੜੇ ਜਾ ਨਾ ਹੁਣ।
ਕਿਵੇਂ? ਉੱਥੇ ਨਹੀਂ ਹੋਣਾ, ਉੱਥੇ ਨਹੀਂ ਹੋਣਾ। ਪੱਠ ਚੰਗੀ ਹੈ ਬਾਲੀ, ਬਾਲੀ ਚੰਗੀ ਹੈ।
ਅਰੇ ਫੜ ਕੇ ਖੜ ਜਾ ਦੋਨੇ ਤੂੰ ਉੱਥੇ।
ਬਸ ਕੋਈ ਗੱਲ ਨੀ। ਲਓ।
ਲੈ ਕਾਲੇ ਬਾਈ, ਨੌ ਹਜ਼ਾਰ ਦੀਆਂ ਦਿਓ ਜੀ ਕਹਿੰਦਾ।
ਹਾਂਜੀ ਹਾਂ, ਬੋਲੋ।
ਫਿਰ ਅਠਾਰਾਂ ਦੀਆਂ ਵੀ ਨਹੀਂ ਹੈਗੀਆਂ। ਠੀਕ ਹੈ ਜੀ, ਬਸ ਜਾਂ ਮੂੰਹ ਕਰ ਲਿਆ, ਖੁਰਕਣ ਲੱਗ ਗਿਆ, ਖੁਰਕ ਪੈ ਗਈ।
ਕੋਈ ਗੱਲ ਨਹੀਂ, ਬਸ
ਹੋਰ ਫਿਰ ਜੂਆਂ ਸੀਸਾ ਰੱਖਿਆ ਕਰ, ਹੋਰ ਬਾਲਿਆ ਕਰ, ਦਾੜੀ ਤੇਲ ਲਾ ਲਿਆ ਕਰ।
ਹੈਗਾ ਗੱਡੀ। ਬੋਲੋ ਜੀ।
ਲੈ ਕਿਵੇਂ ਕਰੀਏ
ਦਸ ਕੋਈ ਗੱਲ ਨੀ।
ਫਿਰ? ਦੱਸ ਨਵੇੜ।
ਸੋਲਾਂ ਹਜ਼ਾਰ ਦੇ।
ਹੋਰ ਆ ਜਾ ਥੱਲੇ, ਹੋਰ ਆ ਜਾ। ਪੂਰੀਆਂ ਦਸ ਹਜ਼ਾਰ ਦੀਆਂ ਦਿੰਨੇ।
ਤੂੰ ਫੜ ਜਾ।
ਓਏ ਬੋਲ, ਓਏ ਕਰਦਾ ਕੁਛ ਥੋੜੀ ਜਿਹੀ ਆ ਨਰਮ ਹੈ
ਕਰੋ ਜੀ, ਕਰੋ, ਬੋਲੋ ਬੋਲੋ। ਨਰਮ ਇੱਕ ਬੜੀ ਵੀ ਹੈ ਜੀ।
ਬੜੀ, ਕਿਹੜਾ ਪਹਾੜ ਹੋ ਗਈ।
ਚੱਲ ਪਹਾੜ ਨਹੀਂ ਹੋਊ, ਕੁਛ ਤਾਂ ਹੈਗਾ ਹੀ ਆ।
ਇੱਕ ਤਾਂ ਛੋਟੇ ਭਾਈ ਗੱਲ ਸੁਣ ਮੇਰੀ, ਮੇਮਨੀਆਂ ਨਹੀਂ ਛੇਤੀ ਹੁਣ ਮਿਲਦੀਆਂ, ਮੇਮਨੀਆਂ ਦੀ ਡਿਮਾਂਡ ਇਹ ਬਹੁਤ ਹੈ।
ਹਾਂ, ਡਿਮਾਂਡ।
ਜਿਹੜੀ ਗੱਲ ਹੈ ਇਹ ਤਾਂ ਪੀਸਰਿਆ ਖੜਾ ਹੈ ਝੋਟੇ ਜੋ
ਐਤ ਕਿਹੜਾ ਐਤ ਕਿਹੜਾ ਮਿਲੇ ਅਗਲੇ ਮੰਡੀ ਮਿਲ ਜਾਏਗੀ।
ਨਾ ਨਾ, ਪੁੱਛ ਨਹੀਂ।
ਵੇਚਦੀ ਹੈ, ਲੈ ਲਈਏ ਫਿਰ।
ਪਹਿਲੇ ਹਿਸਾਬ ਗੱਲਾਂ।
ਇੱਕੋ ਹੀ ਦੱਸ ਦੇ ਲੈ ਵੀ ਮ- ਮਿੱਤਰਾ ਹੁਣ ਬਿੰਦੇ ਬਿੰਦੇ ਨੂੰ ਇੱਕੋ ਹੀ, ਜਮੇ ਇੱਕੋ ਹੀ।
ਫਿਰ ਫਿਰ ਕਹਿਣ ਦਾ।
ਉਹ ਤਾਂ ਕਰਾਂਗੀ ਮੈਂ ਨਰਮ ਗਰਮ।
ਸਾਢੇ ਪੰਦਰਾਂ ਦੇ ਲਾਇਆ।
ਸਾਢੇ ਪੰਦਰਾਂ ਤਾਂ ਮੰਗੀ ਹੋ ਜਾਂਦੇ, ਘੰਟਾ ਹੋ ਗਿਆ।
ਅਠਾਰਾਂ ਮੰਗਿਆ ਸੀ।
ਅਠਾਰਾਂ ਮੰਗੇ, ਅਠਾਰਾਂ ਮੰਗਿਆ ਸੀ, ਸਾਢੇ ਪੰਦਰਾਂ ਦੇ ਆ।
ਮੈਂ ਤਾਂ ਚੇ ਵੀਹ ਮੰਗ ਲੈ ਵੀਰੇ, ਥੱਲੇ ਆ ਜਾ ਜਮੀ। ਇਹ ਵਾਲਾ ਪੂਰੀਆਂ ਗਿਆਰਾਂ ਦੀਆਂ ਦੰਨੇ।
ਨਹੀਂ ਰਾਜੂ, ਕਰੋ।
ਉਰਾ ਹੱਥ ਕਰ ਫਿਰ, ਉਰਾ ਹੱਥ ਕਰ।
ਹਾਂ, ਨਹੀਂ ਨਹੀਂ, ਗੁੱਸਾ ਨਹੀਂ ਕਰਦੇ ਵੀਰੇ। ਹਾਂ, ਬੋਲ ਬੋਲ।
ਦੇਈ ਨਾ ਦੀ ਮਰਜ਼ੀ ਤੇਰੀਆਂ, ਪੂਰੀਆਂ ਬਾਰਾਂ ਦੀਆਂ ਹੋ ਗਈਆਂ
ਲੈ ਹੁਣ ਦੇ ਦੀ।
ਨਹੀਂ ਵੀਰੇ, ਨਹੀਂ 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 ਮਾਂ ਆ ਪੂਰੇ ਪੰਦਰਾਂ ਦੇ ਦਵਾਂ ਰਾਜੂ, ਤੋਂ ਘੱਟ ਨਹੀਂ, ਪੂਰੇ ਪੰਦਰਾਂ ਦੇ ਦਵਾਂ।
ਹੈ। ਓ ਉਹ ਦੇ ਦੇ ਹੈ।
ਬਾਰਾਂ ਹਜ਼ਾਰ ਦਾ ਕੱਲੀ ਆ ਗਲੀ।
ਤੂੰ ਕਿੱਧਰੋਂ ਬੁਲਾਇਆ ਕਿਸੇ ਨੇ ਬਈ? ਤੂੰ ਤੇਰੇ ਬਾੜੇ 'ਚ ਖੜ ਜਾ, ਬਾੜੇ 'ਚ ਹੋਈਏ ਕਿਉਂ ਤੜਾਉਣਾ
ਹਾਂ ਹਾਂ, ਆਪਣੇ ਹੀ ਖੜਾ ਹੋ।
ਹੈ? ਮੇਰੇ ਮੂਰਖ ਬੰਦਾ ਸੌਦਾ ਹੀ ਨਹੀਂ ਬਣਨ ਦਿੰਦਾ। ਕਿੱਥੇ ਬਾਬਾ ਹੈ?
ਕਾਲੇ ਵਾਲੇ ਵਾਲੇ ਚ ਨਹੀਂ ਆਇਆ।
ਉਹ ਚੰਗੀਆਂ ਨੇ ਮਾੜਾ ਮੋਟਾ। ਓਏ ਕਿੱਧਰ ਜਾਊ ਮੇਮਣੀ?
ਉਹ ਖੜਤਾ ਜਾ ਆਪਣਾ ਲਗਾ ਤੁਸੀਂ ਮੂਰੇ ਚੁੰਗਰੇ ਮੈਂ ਪੰਜ ਛੇ ਹਜ਼ਾਰ ਰੁਪਇਆ ਇਹੀ ਜੀ ਪੱਠਾ ਤੇਰਾ।
ਤੂੰ ਲਵੇ ਦਾ ਕਰ।
ਲੈ,
ਲਓ ਜੀ, ਪੱਠ ਦੇਖ ਸਕਦੇ ਹੋ ਤੁਸੀਂ।
ਨਹੀਂ ਨਹੀਂ, ਵਧੀਆ ਯਾਰ ਰਾਜੂ।
ਉਹ ਨਰਮ ਕਾਏ।
ਨਰਮਾ ਜੀ ਜੀ ਫਿਰ ਇਹ ਛੋਟਾ ਜਿਹਾ ਬੱਚਾ ਵੇਚ ਚਾਰ ਪੰਜ ਪੰਜ ਹਜ਼ਾਰ
ਉਹ ਫਿਰ ਤੂੰ ਲੈਣ ਦੇਣ ਦੱਸ ਨਾ ਯਾਰ
ਹਾਂ, ਇੱਕ ਪੱਠ ਆਹ ਵੀ ਬਾਈ ਦੇਖ ਸਕਦੇ ਹੋ ਤੁਸੀਂ।
ਲੈ ਲੈ ਦਸ ਤਾਂ ਮੈਂ ਸਾਢੇ ਪੰਦਰਾਂ ਕਾ ਪੰਦਰਾਂ
ਉਹੀ ਝੋਟੇ ਨਾਲ ਕੱਟਾ ਬੰਨਤਾ, ਘੜੀਸ ਕੇ ਲੈ ਜੂਗਾ। ਲੋ
ਬੱਚੇ ਵਧੀਆ ਨੇ ਯਾਰ।
ਇਹ ਬਾਰਾਂ ਹਜ਼ਾਰ ਦੇ
ਉਹ ਲੈ, ਬਹੁਤੀਆਂ ਹੀ ਗੱਲਾਂ ਨਾ ਕਰ ਓਏ, ਦੇਣੀਆਂ ਨੇ ਦੇਈ ਨਹੀਂ, ਮੁੜ ਕੇ ਨਹੀਂ ਆਉਂਦੇ ਤੇਰੇ ਲਵੇ ਅਸੀਂ,
ਪੱਕੀ ਗੱਲਬਾਤ ਆ
ਇੱਕੋ ਹੀ ਲਾ ਦੇ, ਇੱਕੋ ਹੀ ਗੱਲ ਲਾ ਦੇ।
ਮੁੜ ਕੇ ਆਉਂਦੇ ਨਹੀਂ ਬਾਈ ਅਸੀਂ।
ਆਏ
ਹਾਂ, ਜਮੀ ਨਹੀਂ ਆਉਂਦੇ, ਫਿਰ ਕਹਿੰਦੇ ਨਾ ਸਾਡਾ ਸੌਦਾ ਨਹੀਂ ਵੇਚਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਭ ਕਰਨਾ।
ਆਹ ਕਰ ਉਹਨਾਂ ਬਾਬਾ ਤਾਂ ਜਿਹਦੇ ਨਾਲ ਦਾ ਪੁੱਛਿਆ ਵੀ ਨਹੀਂ, ਮੁੰਡਾ ਹੀ ਖੜਾ ਉਰੇ ਵਿਚਾਰਾ। ਪੂਰੀਆਂ ਤੇਰਾਂ ਹਜ਼ਾਰ ਦੀਆਂ ਵੇਚਤੀਆਂ।
ਨਹੀਂ ਨਹੀਂ ਜੀ, ਨਹੀਂ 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 ਜੀ, ਨਹੀਂ ਨਹੀਂ ਮਹਾਰਾਜ,
ਬਸ ਤੇਰੀ ਮਰਜ਼ੀ ਹੈ, ਅੜਨਾ ਦੇ ਦੇ ਲੈ।
ਕਿੰਨੇ ਦੀਆਂ ਕਹਦਾ ਕਾਲੇ ਤੂੰ?
ਨਾ ਕੋਈ ਗੱਲ ਮੈਂ ਪੰਦਰਾਂ ਦੀਆਂ ਕਹਿੰਦਾ, ਅਠਾਰਾਂ ਹਜ਼ਾਰ।
ਮੈਂ ਤਾਂ ਸਾਢੇ ਬਾਰਾਂ ਕਿਹਾ ਤੈਨੂੰ।
ਯਾਰ ਐ ਤਾਂ ਜੇ ਵੀਹ ਮੰਗ ਲੈ ਯਾਰ।
ਚੱਲ ਕੋਈ ਗੱਲ
ਓ ਰਾਜੂ, ਚਲ ਅਸੀਂ ਘਟਾ ਲੈਂਦੇ ਆ ਯਾਰ ਪੰਜ ਸੌ, ਇਹ ਕਹੀ ਜਾਂਦੇ ਚਲੇ ਜੋ।
ਕਿੱਧਰ ਗਿਆ ਬਾਬਾ? ਓਏ ਲੰਦਰ ਉਰੇ ਆ, ਉਰੇ ਆ।
ਪਰ ਵਾਲੇ ਤਾਂ ਅਸੀਂ ਆਪਣੇ ਕਿਹਾ ਮੈਨੂੰ ਨਾਮ ਉਹਨੂੰ ਫੜਾਵਾਂਗੇ ਚਾਹੇ।
ਪਤਾ ਅੜਬ ਬਹੁਤ ਆ, ਤੈਨੂੰ ਪਤਾ ਹੀ ਆ ਕਾਲਾ।
ਕੌਣ? ਉਹ ਮੈਥੋਂ ਕਾਨੂੰ ਕੁਛ ਕਹੋ ਨੇ, ਹੋਰ ਕੁਛ ਲਿਖਣ ਜੂ ਮੈਥੋਂ।
ਨਾ ਨਾ, ਹੋਰ ਨਾ ਕੱਢੀ।
ਹੋਰ ਨਾ ਕੱਢੀ।
ਨਾ ਹੋਰ ਨਾ ਕੁਛ।
ਕਿਉਂ ਮੈਂ ਡਰਦਾ ਡਰਦਾ ਨਹੀਂ ਚ ਉਹ ਮੇਰਾ ਭਾਈ ਵੀ ਆ ਗਿਆ ਹੁਣ ਤਾਂ ਬਾ, ਮੈਨੂੰ ਸਹਾਰਾ ਹੋ ਗਿਆ, ਸਹਾਰਾ ਹੋ ਗਿਆ ਮੈਨੂੰ, ਮੇਰਾ ਭਾਈ ਆ ਗਿਆ, ਸਹਾਰਾ ਹੋ ਗਿਆ। ਹੁਣ ਤਾਂ ਅਸੀਂ ਕੁੱਟ ਲਾਂਗੇ ਇਹਨੂੰ, ਹੁਣ ਨਹੀਂ ਛੱਡਦੇ
ਲਾ ਦੇ
ਰਾਜੂ ਚਾਹ
ਇਹਨੂੰ। ਬਾਬਾ ਜੀ ਉਰੇ ਆਓ। ਦੇਖੋ ਤੇਰਾਂ ਹਜ਼ਾਰ ਮੇਮਨੀਆਂ ਤੇ ਲਾਤਾ, ਉਰੇ ਆਓ। ਆ ਜਿਹੜੀ ਮੇਮਨੀ ਆ, ਕਿਸੇ ਨੂੰ ਕੀ ਪਤਾ ਇਹਦੀ ਕਦਰ ਦਾ। ਉੱਚੇ ਮੱਥੇ ਦੀ ਮੇਮਨੀ ਆ, ਖੜੀ ਸਿੰਗੀ ਦੀ।
ਬੈਠੀ ਸਿੰਗੀ ਦੀ ਆ ਨਾ।
ਮੈਕਸੀ ਦੀ।
ਬੈਠੀ ਕਿਉਂ ਐ? ਮਾੜੀ ਮਾੜੀ ਖੜੀ ਐ, ਖੜੀ ਹੋ ਕੇ ਮੁੜੂਗੀ ਕਹਾਂ ਤੂੰ।
ਹਾਂ, ਠੀਕ ਹੈ ਨਾ।
ਤੂੰ ਸਾਡੇ ਨਾਲੋਂ ਜ਼ਿਆਦੇ ਚੇਲਾ ਹੈ। ਕੱਲ ਦੀ ਭੂਤਨੀ ਸਿਵਿਆਂ ਚੱਦ ਬੰਨ ਕੇ ਲਾਲ ਪੱਗ ਕਰਦਾ ਫਿਰਦਾ ਜੱਗ।
ਹਾਂ ਜੀ। ਓਏ ਦੂਜੀ ਵੀ ਲਵੇ ਲਾ।
ਦੂਜੀ ਲਵੇ ਉਹ।
ਹਾਂ,
ਅੱਗੇ ਕੌਣ ਸੀ ਕੌਣ ਸੀ ਇੱਕ ਉਹ
ਆ ਦੇਖ। ਹਾਂ, ਇੱਕੋ ਨਾਲ ਦਾ ਰੂੰਗੇ 'ਚ ਪਾਈ ਐ ਮੈਂ, ਤੂੰ ਮੰਨਦਾ ਕਿਉਂ ਨੀ?
ਹਾਂ, ਰੂਗੇ ਚ ਆ।
ਰੂੰਗੇ ਚ ਆਉਂਦੀ ਐ ਬਾਪੂ
ਇਹਦੇ ਨਾਲ ਦੀਆਂ ਮੈਂ ਉਹਨੇ ਵੇਚਿਆ ਸੀ ਤੇਈ ਹਜ਼ਾਰ ਦੀਆਂ,
ਕਹਿੰਦਾ ਸੌਦਾ ਖਰਾਬ ਕਰ
ਮੇਰਿਆ।
ਇਹਦੇ ਨਾਲ ਦੀਆਂ ਵੇਚੇ ਤੇਈ ਤੇਈ
ਦੇਣਾ ਤੇਰਾ ਉਹ।
ਹਾਂ,
ਹਜ਼ਾਰ ਦੀਆਂ ਹੋਣੀ।
ਆ ਤਈ ਹਜ਼ਾਰ ਦੇ ਵਿੱਚ ਹਾਂ ਤੋਂ ਵਿੱਚ
ਚੀਜ਼ਾਂ ਚੰਗੀਆਂ ਨੇ ਤਾਂ ਮੈਂ ਰੂੰਗੇ 'ਚ ਲੈਣਾ ਤੂੰ ਸ਼ਿਕਾਰ ਕੁੱਟ ਕੇ। ਉਹਨਾਂ ਕਰ ਓਏ ਹੱਥ, ਦੇਣੀਆਂ ਨੇ ਦੇਈ, ਨਹੀਂ ਦੇਣੀਆਂ ਜਮੀ ਨਾ ਦੇਈ।
ਆ ਰਾਜੂ ਫੜ ਮੈਨੂੰ
ਐਸੀ ਤੈਸੀ ਮਰਾ।
ਪੱਠੇ ਤਾਰੀ ਸੱਟ ਹੁਣ ਥੱਲੇ ਨਾ ਕਰ।
ਪੰਜ ਸੌ ਤਾਂ ਅਸੀਂ ਲੈਣੀ ਲੈਣਾ, ਇਹਨਾਂ ਚੋਂ ਖਾਵਾਂਗੇ ਤੇ ਸੋ ਕਹਿ ਕੇ ਖਾਂਦੇ ਹਾਂ, ਸਾਨੂੰ ਕੋਈ ਡਰ ਨਹੀਂ।
ਹੂੰ।
ਲੋਕ ਸਾਨੂੰ ਕਹਿੰਦੇ ਇੰਨੇ ਰੁਪਏ ਲੈਣੇ ਆ, ਅਸੀਂ ਜਮੀ ਝੁੱਗਾ ਚੌੜ ਕਰਤੀ, ਨੰਗੇ ਹੋ ਨੱਚਦੇ ਵੀ ਨਹੀਂ ਤੇ ਲੋਕਾਂ ਨੇ ਨੱਚਣ ਲਾਤੇ।
ਹਾਂ
ਹਾਂ, ਪੂਰੇ ਸਾਧ ਬਣਾਤੇ।
ਚਲ ਆਰ ਪਾਰ ਦੀ ਕੁਸ਼ਤੀ ਕਰ।
ਆ ਲੈ ਪਾਰ ਪਾਰ ਦੀ ਕੁਸ਼ਤੀ ਤੇ ਕਰਤੀ ਚੁਸਤੀ ਮੁਸਤੀ, ਪੂਰਾ ਚੌਦਾਂ ਦੀਆਂ ਹੋ ਗਈਆਂ।
ਆਮ ਕਰਦੀ ਕਰਦੀ।
ਚੱਲ।
ਆ, ਥ- ਥਾਪੀ ਨੀ ਮਾਰੀ ਉਹਨੇ ਓਏ ਸਦੀਕ, ਕਿੱਧਰ ਖੜ ਜਾਣਾ, ਥਾਪੀ ਨਹੀਂ ਮਾਰੀ ਹੁਣ ਤਾਂ।
ਬਸ ਬਸ ਬਸ।
ਆਪੀ ਨੂੰ ਥਾਂ ਘੱਟਦੀ ਆ।
ਥਾਪੀ ਮਾਰਦੀ ਆ ਭਾਈ, ਥਾਪੀ ਮਾਰ ਕੇ ਬੰਦਾ
ਨਾ ਖੁਸ਼।
ਉਹ ਨਹੀਂ, ਉਹ ਤਾਂ ਉਠਾਈ ਆ ਤੁਹਾਡੀ ਮਾਂ, ਰੱਖ ਲੋ,
ਉਹ ਉਹ ਇਹ ਜਾਦੂ ਵਾਲਾ ਕਰ।
ਉਹ ਫੜ ਕੇ ਰੱਖਾ ਸਹੀ ਆ।
ਤੁਹਾਡਾ ਕਿਰਾਇਆ ਹੋਇਆ ਲੋਟਾ।
ਇਹ ਜਾਦੂ ਵਾਲਾ।
ਚੱਕ ਦੋਏ ਮੇਮਨੀਆਂ, ਦੋਏ ਮੇਮਨੀਆਂ ਪਾ ਗੱਡੀ ਚ, ਇਹ ਚੀਕੇ ਜਾਣਗੀਆਂ ਬਾਈ।
ਅੱਖਾਂ ਵੀ ਚੰਗੀਆਂ ਨੇ ਯਾਰ। ਕੋਈ ਨੀ ਕੋਈ ਨੀ, ਜਾਣ ਠੀਕ ਹੈ, ਜਾਣ।
ਠੀਕ ਹੈ, ਜਾਣਗੀਆਂ ਬਾਈ, ਦੇਖ ਸਕਦੇ ਹੋ ਤੁਸੀਂ ਪੱਠਾਂ।
ਉਹ ਜਿਹੜੀ ਮੇਮਨੀ ਐ ਕੱਲੀ ਉਹ ਦਸ ਹਜ਼ਾਰ ਦੀ
ਨਾ ਨਾ
ਆਹ ਪੱਠ ਹੋਈ ਹੈਗੀ।
ਐ, ਉਹ ਕੱਲੀ ਉਹ ਦਸ ਦੀ ਐ।
ਸਹੀ ਹੈ ਜੀ, ਕੱਲੀ ਦਾ ਯਾਰ। ਉਹ ਫਿਰ ਤਾਂ ਪਹਿਲਾਂ
ਨਾ ਨਾ ਹੈਗੀ ਆ।
ਸਾਨੂੰ ਕਿਹੜਾ ਪਤਾ ਨਹੀਂ ਚੀਜ਼ ਦਾ
ਵੇਚੀਆਂ ਨੇ ਤੇਈ ਹਜ਼ਾਰ ਦੀਆਂ ਵੇਚੀਆਂ ਇਹਦੇ ਨਾਲ ਦੇ ਦੋ।
ਇਹਦੇ ਨਾਲ ਦੀਆਂ ਤੇਈ ਹਜ਼ਾਰ ਦੀ ਵੇਚੀ ਨੇ।
ਹੈ।
ਮੇਰੇ ਨਾਲ ਕੀ ਜਾਣਗੀਆਂ ਫਿਰ?
ਦੋ ਲੈ।
ਉਹ ਤੇ ਉਹਦੇ ਨਾਨਕੀ ਜਾਣਗੀਆਂ ਫਿਰ ਪਾ- ਆਹ, ਮਾਮਿਆਂ ਦੀ ਕਦਰ ਕਰ ਫੇਰ ਤਾਂ।
ਉਹਦੇ ਨਾਨਕੀ ਜਾਣਗੀਆਂ।
ਪਿੰਡ ਦਾ ਪੁੱਛ ਲਾ।
ਠੀਕ ਹੈ ਕਹਿੰਦਾ
ਠੀਕ ਆ।
ਕੱਲ ਹੱਥ ਕਰਾ ਕੇ ਆਏ ਬੱਲੇ ਬੱਲੇ ਤੇਰੇ ਉੱਥੇ ਹਨੂਮਾਨਗੜ੍ਹ ਚ। ਵਾਧੂ ਰੁਪਈਆ ਬਣਿਆ, ਵਿਚਾਰਿਆਂ ਨੇ ਬੜਾ ਸਤਿਕਾਰ ਕਰਿਆ ਲੋਕਾਂ ਨੇ। ਹਾਂ।